ਬੰਦੇ ਜਪ ਕਰਦਿਆਂ ਕਰਦਿਆਂ ਬਿਲਕੁਲ ਨਾਮ ਦੇ ਨੇੜੇ ਪੈ ਪਹੁੰਚ ਜਾਂਦੇ ਨੇ, ਜੋ ਨਾਮ ਮਨੁੱਖ ਦੇ ਅੰਦਰ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਵਿਸਰਾਮ, ਬਿਲਕੁਲ ਨੇੜੇ ਪਹੁੰਚ ਜਾਂਦੇ ਨੇ ਪਰ ਨਿਰਾਸ਼ ਹੋ ਜਾਂਦੇ ਨੇ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ, ਇੰਨਾ ਸਮਾਂ ਲੱਗ ਗਿਆ, ਇਤਨੀ ਮੁੱਦਤ ਲੱਗ ਗਈ ਹੈ। ਔਰ ਬਹੁਤੀ ਮੁੱਦਤ ਲੱਗ ਜਾਏ ਤੇ ਕੁਝ ਪ੍ਰਾਪਤ ਨਾ ਹੋਵੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ। ਪੰਕਤੀਆਂ ਤੁਸੀਂ ਪੜ੍ਹੀਆਂ ਹੋਣੀਆਂ ਨੇ ਗੁਰੂ ਅਰਜਨ ਦੇਵ ਜੀ ਦੀਆਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਜਾਗੇ। ਬਹੁਤ ਅਸਥਾਨਾਂ ਤੇ ਗਏ, ਬੜੇ ਤੀਰਥਾਂ ਤੇ ਗਏ, ਬਹੁਤ ਖੋਜ ਕੀਤੀ, ਬੜਾ ਜਪ ਤਪ ਕੀਤਾ, ਨਿਰਾਸ਼ਾ ਹੀ ਹੱਥ ਲੱਗੀ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਸਾਰੀ ਜ਼ਮੀਨ ਦੇ ਥੱਲੇ ਪਾਣੀ ਹੈ, ਕਿਧਰੇ ਚਾਰ ਫੁੱਟ ਖੋਦੀਏ ਪਾਣੀ ਨਿਕਲਦਾ ਹੈ, ਕਿਧਰੇ ਚਾਰ ਸੌ ਫੁੱਟ ਖੋਦੀਏ ਪਾਣੀ ਨਿਕਲਦਾ ਹੈ। ਭਾਰਤ ਵਿੱਚ ਜੈਸਲਮੇਰ ਦਾ ਇਲਾਕਾ ਛੇ ਸੌ ਫੁੱਟ ਦੀ ਖੁਦਾਈ ਤੇ ਪਾਣੀ ਨਿਕਲਦਾ ਹੈ, ਉਂਝ ਨਹੀਂ ਹੈ। ਹੈ ਸਹੀ ਸਾਰੀ ਜ਼ਮੀਨ ਦੇ ਥੱਲੇ ਪਾਣੀ, ਕਿਧਰੇ ਚਾਰ ਫੁੱਟ ਖੋਦੀਏ ਪਾਣੀ ਨਿਕਲਦਾ ਹੈ, ਕਿਧਰੇ ਚਾਰ ਸੌ ਫੁੱਟ ਖੋਦੀਏ ਪਾਣੀ ਨਿਕਲਦਾ ਹੈ। ਪਰਮਾਤਮਾ ਤੇ ਸਾਰਿਆਂ ਦੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਵਿਸਰਾਮ। ਕਿਧਰੇ ਵਿਕਾਰਾਂ ਦੀ ਪਰਤ ਪੱਥਰ ਜ਼ਿਆਦਾ ਪਏ ਹੁੰਦੇ ਨੇ, ਉਹਨਾਂ ਨੂੰ ਹਟਾਉਣ ਦੇ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਤੇ ਜੇ ਸਮਾਂ ਜ਼ਿਆਦਾ ਲੱਗ ਗਿਆ ਤਾਂ ਬੰਦਾ ਨਿਰਾਸ਼ ਹੋ ਜਾਂਦਾ ਹੈ, ਬਈ ਸ਼ਾਇਦ ਹੈ ਵੀ ਸਹੀ ਕਿ ਨਹੀਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ। ਕੋਲੋਰਾਇਡ ਦਾ ਇਲਾਕਾ ਅਮਰੀਕਾ ਦਾ, ਮੈਂ ਉੱਥੋਂ ਦੀ ਇੱਕ ਗਾਥਾ ਪੜ੍ਹ ਰਿਹਾ ਸੀ, ਉਸਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਉਹ ਪੂਰੀ ਪਹਾੜੀ ਕਹਿੰਦੇ ਨੇ ਸੋਨੇ ਦੀ ਖਾਣ ਸੀ। ਗੌਰਮੈਂਟ ਨੇ ਦਸ ਸਾਲ ਦੇ ਪਟੇ ਤੇ ਇੱਕ ਮਨੁੱਖ ਨੂੰ ਦੇ ਦਿੱਤੀ। ਉਹ ਬੰਦਾ ਬੜਾ ਖੁਸ਼ ਵੀ ਮੈਨੂੰ ਸਿਰਫ ਪੰਜਾਹ ਲੱਖ ਹੀ ਤੇ ਡਾਲਰ ਦੇਣੇ ਪਏ ਨੇ, ਪੁਰਾਣੀ ਗੱਲ ਹੈ, ਤੇ ਮੈਂ ਤੇ ਕਰੋੜਾਂ ਕਮਾਵਾਂਗਾ, ਅਰਬਾਂ ਕਮਾਵਾਂਗਾ। ਇਹ ਹਕੀਕਤ ਹੈ, ਕੋਈ ਕਾਲਪਨਿਕ ਕਹਾਣੀ ਨਹੀਂ। ਉਹਨੇ ਇੱਕੋ ਹੀ ਸਮੇਂ ਸੌ ਜਗ੍ਹਾ ਦੇ ਉੱਤੇ ਖੁਦਾਈ ਸ਼ੁਰੂ ਕਰ ਦਿੱਤੀ ਉਸ ਪਹਾੜੀ ਤੇ, ਔਰ ਸਾਰੀ ਥਾਂ ਤੇ ਜਿਹੜੀ ਖੁਦਾਈ ਹੈ ਉਸਨੇ ਚਾਰ ਸੌ ਫੁੱਟ ਤੱਕ ਕੀਤੀ, ਸੋਨਾ ਨਹੀਂ ਨਿਕਲਿਆ। ਉਦਾਸ ਦੁਖੀ ਹੋ ਗਿਆ ਹੈ, ਮੈਂ ਤੇ ਡੁੱਬ ਗਿਆ, ਪੰਜਾਹ ਲੱਖ ਡਾਲਰ ਤੇ ਗੌਰਮੈਂਟ ਦੇ ਦੇਣੇ ਤੇ ਇੰਨਾ ਮੇਰਾ ਹੋਰ ਖਰਚ ਹੋ ਗਿਆ, ਇੰਨੀ ਮਸ਼ੀਨਰੀ ਲਿਆਂਦੀ, ਇੰਨੇ ਮਜ਼ਦੂਰ ਲਿਆਂਦੇ, ਲੇਬਰ ਲਿਆਂਦੀ, ਇਹ ਖੁਦਾਈ ਇੰਨੇ ਦਿਨਾਂ ਦੀ ਜਾਰੀ ਹੈ, ਪੱਲੇ ਤੇ ਕੁਛ ਨਹੀਂ ਪਿਆ, ਰੇਤ ਦੇ ਟਿੱਬੇ ਮੇਰੇ ਪੱਲੇ ਲੱਗੇ ਨੇ, ਪੱਥਰ ਹੀ ਨਿਕਲੇ, ਗੀਟੀਆਂ ਹੀ ਨਿਕਲੀਆਂ ਨੇ। ਉਦਾਸ ਹੋ ਗਿਆ।
ਉਹਨੇ ਅਖਬਾਰਾਂ ਵਿੱਚ ਇਹ ਖਬਰ ਦੇ ਦਿੱਤੀ ਵੀ ਇਹ ਪਟਾ ਮੈਂ ਵੇਚਦਾ, ਕੋਈ ਲਵੇ, ਔਰ ਮੈਂ ਅੱਧੇ ਮੁੱਲ ਤੇ ਦੇਣ ਨੂੰ ਤਿਆਰ ਹਾਂ, ਪੰਜੀ ਲੱਖ ਡਾਲਰ ਦੇ ਵਿੱਚ। ਕਹਿੰਦੇ ਨੇ ਇੱਕ ਗ੍ਰਾਹਕ ਮਿਲ ਗਿਆ, ਸੌਦਾ ਤੈਅ ਹੋ ਗਿਆ, ਲਿਖਾ ਪੜ੍ਹੀ ਹੋ ਗਈ। ਜਦ ਇਸ ਵੇਚਣ ਵਾਲੇ ਨੇ ਪੱਚੀ ਲੱਖ ਡਾਲਰ ਆਪਣੇ ਜੇਬ ਵਿੱਚ ਪਾਏ ਤੇ ਖਿੜਖੜਾ ਕੇ ਹੱਸ ਪਿਆ। ਉਹ ਜਿਹੜਾ ਖਰੀਦਾਰ ਸੀ ਨਾ, ਉਹਨੇ ਆਖਿਆ ਹੱਸਿਆ ਕਿਉਂ ਹੈ ਤੂੰ? ਕਹਿੰਦਾ ਬੜਾ ਮੂਰਖ ਹੈ, ਤੇਰੀ ਮੂਰਖਤਾ ਤੇ ਤੇ ਮੈਨੂੰ ਹਾਸਾ ਆਇਆ, ਕੀ ਕਰਾਂ? ਦੇਖ, ਪਰ ਤੂੰ ਇਤਨੇ ਪੈਸੇ ਦੇ ਕੇ ਮੈਨੂੰ ਬਚਾ ਲਿਆ ਕਿ ਕਿਤਨਾ ਤੂੰ ਮੂਰਖ ਹੈ, ਜਦ ਮੈਨੂੰ ਖੁਦਾਈ ਕਰਦਿਆਂ ਨਹੀਂ ਲੱਭਿਆ ਔਰ ਸੌ ਥਾਵਾਂ ਤੋਂ ਨਹੀਂ ਲੱਭਿਆ ਤੇ ਤੈਨੂੰ ਖਾਕ ਲੱਭ ਜਾਏਗਾ, ਕਿੱਥੋਂ ਲੱਭੇਗਾ? ਪਰ ਫਿਰ ਵੀ ਤੂੰ ਲੈਂਦਾ ਪਿਆ, ਚਲੋ ਮੈਂ ਬਚ ਗਿਆ, ਹੁਣ ਤੇਰੀ ਮੂਰਖਤਾ ਤੇ ਮੈਨੂੰ ਹਾਸਾ ਆ ਗਿਆ। ਖਰੀਦਾਰ ਕਹਿੰਦਾ ਹੈ ਤੂੰ ਇਤਨਾ ਹੀ ਦਾਅਵਾ ਕਰ ਸਕਦਾ ਹੈ ਕਿ ਚਾਰ ਸੌ ਫੁੱਟ ਤੱਕ ਸੋਨਾ ਨਹੀਂ ਹੈ, ਇਸ ਤੋਂ ਅੱਗੇ ਵੀ ਸੋਨਾ ਨਹੀਂ ਹੈ, ਤੂੰ ਇਹ ਦਾਅਵਾ ਨਹੀਂ ਕਰ ਸਕਦਾ। ਇਹ ਤੇ ਸਮਾਂ ਦੱਸੇਗਾ ਕਿ ਮੂਰਖ ਕੌਣ ਹੈ। ਆਪ ਸੁਣ ਕੇ ਹੈਰਾਨ ਹੋ ਗਏ, ਹਕੀਕਤ ਹੈ, ਉਹਨੇ ਸਿਰਫ ਦੋ ਫੁੱਟ ਖੁਦਾਈ ਕੀਤੀ, ਸੋਨਾ ਨਿਕਲ ਆਇਆ, ਸਿਰਫ ਦੋ ਫੁੱਟ, ਮਾਲਾ ਮਾਲ ਹੋ ਗਿਆ, ਅਰਬਾਂਪਤੀ ਹੋ ਗਿਆ, ਹਰ ਖੂਹ ਦੇ ਚੋਂ ਨਿਕਲ ਆਇਆ, ਸਿਰਫ ਦੋ ਫੁੱਟ ਉਸਨੇ ਖੁਦਾਈ ਕੀਤੀ। ਕਈ ਦਫਾ ਮਨੁੱਖ ਉੱਥੋਂ ਨਿਰਾਸ਼ ਹੋ ਕੇ ਮੁੜ ਆਉਂਦਾ ਹੈ ਜਦ ਮੰਜ਼ਿਲ ਬਿਲਕੁਲ ਕੋਲ ਹੁੰਦੀ ਹੈ। ਇੱਕ ਸ਼ਾਇਰ ਵੀ ਕਹਿੰਦਾ ਹੈ, ਕਿਸਮਤ ਕੀ ਬਾਤ ਦੇਖੀਏ ਟੂਟੀ ਕਹਾਂ ਕਮਦ, ਦੋ ਚਾਰ ਹਾਥ ਜਬ ਕੇ ਲਬੇ ਵਾਮ ਰਹਿ ਗਿਆ। ਕਹਿੰਦਾ ਕਿੱਥੇ ਮੇਰੀ ਹਿੰਮਤ ਟੁੱਟ ਗਈ, ਕਿੱਥੇ ਮੇਰਾ ਹੌਸਲਾ ਟੁੱਟ ਗਿਆ, ਜਦ ਸਿਰਫ ਦੋ ਹੱਥ ਰਹਿ ਗਈ ਸੀ, ਮੰਜ਼ਿਲ ਘਰ ਰਹਿ ਗਿਆ ਸੀ, ਮੈਂ ਮੁੜ ਪਿਆ ਵਾਪਸ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਇਤਨੀ ਗੱਲ ਤੇ ਕਹੀ ਜਾ ਸਕਦੀ ਕਿ ਸਾਰੇ ਪਹਾੜਾਂ ਵਿੱਚ ਸੋਨਾ ਨਹੀਂ ਹੋ ਸਕਦਾ, ਸਾਰੇ ਸਮੁੰਦਰ ਦੀ ਸਤ੍ਹਾ ਤਲੇ ਮੋਤੀ ਨਹੀਂ ਹੋ ਸਕਦੇ, ਪਰ ਐਸਾ ਕੋਈ ਵੀ ਜੀਵਨ ਨਹੀਂ ਜਿਹਦੇ ਅੰਦਰ ਨੌ ਨਿਧ ਪ੍ਰਮਾਤਮਾ ਦਾ ਨਾਮ ਨਹੀਂ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਫਰਕ ਸਿਰਫ ਇਤਨਾ ਹੋਵੇਗਾ ਕਿਤੇ ਦੋ ਫੁੱਟ ਖੁਦਾਈ ਕਰਨੀ ਪਏਗੀ, ਕਿਧਰੇ ਪੰਜ ਸੌ ਫੁੱਟ। ਹੋ ਸਕਦਾ ਕਿਧਰੇ ਚਾਰ ਦਿਨ ਦੇ ਜਪ ਨਾਲ ਪ੍ਰਮਾਤਮਾ ਪ੍ਰਗਟ ਹੋ ਜਾਏ, ਹੋ ਸਕਦਾ ਕਿਧਰੇ ਚਾਰ ਸਾਲ ਜਪ ਕਰਨਾ ਪਏ, ਪੱਥਰ ਬਹੁਤ ਪੈਣੇ, ਗੀਟੀਆਂ ਬਹੁਤ ਪੈਣੇ, ਖੁਦਾਈ ਬਹੁਤ ਕਰਨੀ ਪਏਗੀ, ਰੇਤ ਬਹੁਤ ਹੈ, ਵਿਕਾਰਾਂ ਦੀ, ਸੰਸਕਾਰਾਂ ਦੀ ਸਾਰੀ ਹਟਾਣੀ ਪਏਗੀ।